ਭਾਰਤੀ ਜਨਤਾ ਪਾਰਟੀ ਦੇ ਆਫਿਸ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਪਹੁੰਚੇ ਨੇ। ਤਰਨਜੀਤ ਸਿੰਘ ਸੰਧੂ ਦੀ ਪ੍ਰੈਸ ਕਾਨਫਰੰਸ ਸੀਗੀ, ਤਾਂ ਪਰਮਿੰਦਰ ਸਿੰਘ ਬਰਾੜ ਜਿਹੜੇ ਆਰਗੇਨਾਈਜੇਸ਼ਨ ਦੇ ਜਨਰਲ ਸੈਕਟਰੀ ਨੇ, ਪੂਰੇ ਪੰਜਾਬ ਦੇ ਵਿੱਚ ਉਹ ਲਗਾਤਾਰ ਪ੍ਰਚਾਰ ਕਰ ਰਹੇ ਨੇ ਪਾਰਟੀ ਦੇ ਲਈ, ਗੱਲਬਾਤ ਕਰਾਂਗੇ। ਤਾਂ ਬਰਾੜ ਸਾਹਿਬ, ਪਹਿਲੀ ਵਾਰ ਪਾਰਟੀ ਇਸ ਵਾਰ ਚੋਣ ਪ੍ਰਚਾਰ ਦੇ ਵਿੱਚ ਜਾ ਰਹੀ ਹੈ, 13 ਦੀਆਂ 13 ਸੀਟਾਂ ਆਪਣੇ ਦਮ ਤੇ ਲੜ ਰਹੀ ਹੈ। ਪਹਿਲਾਂ ਤਾਂ ਤੁਸੀਂ ਅਕਾਲੀ ਦਲ ਦਾ ਹਿੱਸਾ ਸੀ, ਗੱਠਜੋੜ 'ਚ ਲੜਦੇ ਸੀਗੇ। ਕਿਵੇਂ ਦਾ ਰਿਸਪੌਂਸ ਆ ਭਾਰਤੀ ਜਨਤਾ ਪਾਰਟੀ ਨੂੰ 13 ਦੀਆਂ 13 ਸੀਟਾਂ ਤੇ?
ਗੁਰੂ ਦੀ ਇੰਨੀ ਬਖਸ਼ਿਸ਼ ਹੈ ਕਿ ਕੋਈ ਦਿਨ ਇਹੋ ਜਿਹਾ ਨਹੀਂ ਜਿਸ ਦਿਨ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ ਵੱਡਾ ਨਹੀਂ ਹੋ ਰਿਹਾ। ਅੱਜ ਅਸੀਂ ਮਾਝੇ ਦੀ ਉਸ ਧਰਤੀ ਤੇ ਖੜੇ ਹਾਂ, ਗੁਰੂ ਰਾਮਦਾਸ ਜੀ ਦੀ ਧਰਤੀ ਤੇ ਖੜੇ ਹਾਂ, ਜਿੱਥੇ ਇੱਕ ਬਹੁਤ ਵੱਡਾ ਬਲ ਮਿਲਿਆ। ਅੱਜ ਸ਼ਹਿਰ ਦੇ ਵਿੱਚ ਸੀਨੀਅਰ ਡਿਪਟੀ ਮੇਅਰ ਜੌਲੀ ਜੀ ਜੁਆਇਨ ਕੀਤੇ ਆਪਦੇ ਸਾਥੀਆਂ ਦੇ ਨਾਲ। ਅੱਜ ਦਿਹਾਤ ਦੇ ਵਿੱਚ ਜਹਾਂਗੀਰ ਜੀ ਜੁਆਇਨ ਕੀਤੇ, ਜੋ ਅਟਾਰੀ ਹਲਕੇ ਤੋਂ ਆਮ ਆਦਮੀ ਦੇ ਕੈਂਡੀਡੇਟ ਸੀ 2017 ਦੇ ਵਿੱਚ, ਉਹਨਾਂ ਨੇ ਜੁਆਇਨ ਕੀਤਾ। ਅੱਜ ਅਟਾਰੀ ਹਲਕੇ ਦੇ ਅਨੇਕਾਂ ਸਰਪੰਚ, ਪੰਚ, ਆਪ ਦੇ ਜਿਹੜੇ ਇਹਨਾਂ ਦੇ ਬਲਾਕਾਂ ਦੇ ਪ੍ਰਧਾਨ, ਮਹਿਲਾ ਵਿੰਗ ਦੇ ਬੜੇ ਵੱਡੀ ਅੱਜ ਮਹਿਲਾ ਸ਼ਕਤੀ ਨੇ ਸਾਨੂੰ ਜੁਆਇਨ ਕੀਤਾ। ਕਹਿਣ ਦਾ ਭਾਵ ਹੈ ਕਿ ਕੋਈ ਦਿਨ, ਕੋਈ ਪਲ ਇਹੋ ਜਿਹਾ ਨਹੀਂ ਜਿੱਥੇ ਭਾਰਤੀ ਜਨਤਾ ਪਾਰਟੀ ਜੁਆਇਨਿੰਗ ਨਹੀਂ ਹੋ ਰਹੀ। ਦੂਜੀ ਗੱਲ, ਤੁਸੀਂ ਅੱਜ ਦੀ ਡੇਟ 'ਚ ਕੋਈ ਸਰਵੇ ਦੇਖੋ, ਸਾਡੀ ਤੁਸੀਂ ਸਰਵੇ ਦੇ ਵਿੱਚ ਨਬਜ਼ ਦੇਖੋ ਕਿ ਹਰ ਚੈਨਲ ਦਿਖਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਹੀ ਪੰਜਾਬ ਦੇ ਵਿੱਚ ਇਹੋ ਜਿਹੀ ਪਾਰਟੀ ਜਿਹਦਾ ਵੋਟ ਸ਼ੇਅਰ 5 ਗੁਣਾ ਤੱਕ ਵੱਧ ਚੁੱਕਿਆ। ਅੱਜ ਹਰੇਕ ਚੈਨਲ ਦਿਖਾ ਰਿਹਾ ਕਿ 25 ਤੋਂ 27% ਵੋਟ ਜੇ ਕੋਈ ਪਾਰਟੀ ਲੈ ਕੇ ਜਾ ਰਹੀ ਤੇ ਭਾਰਤੀ ਜਨਤਾ ਪਾਰਟੀ ਹੈ। ਬਾਕੀ ਹਰੇਕ ਪਾਰਟੀ ਦਾ ਵੋਟ ਸ਼ੇਅਰ ਘਟ ਰਿਹਾ। ਮੈਕਸਿਮਮ ਸੀਟਾਂ ਜਿਹੜੇ ਸਰਵੇ ਦੇ ਰਹੇ ਭਾਰਤੀ ਜਨਤਾ ਪਾਰਟੀ ਨੂੰ ਦੇ ਰਹੇ ਹੈ। ਤੇ ਮੇਰੀ ਗੱਲ ਦਾ ਯਕੀਨ ਜਾਣਿਆ ਜੇ, ਆਉਂਦੇ ਦਿਨਾਂ ਦੇ ਵਿੱਚ ਜਿਸ ਸਪੀਡ ਦੇ ਉੱਤੇ ਲੋਕ ਆਸ਼ੀਰਵਾਦ ਤੇ ਪਿਆਰ ਦੇ ਰਹੇ ਹੈ, ਇਹ ਸਰਵੇ ਦੇ ਜਿਹੜੇ ਨੰਬਰ ਹੈ ਬਿਲਕੁਲ ਬਦਲ ਜਾਣਗੇ।
ਜਿਹੜਾ ਤੁਸੀਂ ਕਿਹਾ ਕਿ ਪਾਰਟੀ ਦਾ ਸ਼ੇਅਰ ਵੱਧ ਰਿਹਾ ਆ, ਇਹਦਾ ਮਤਲਬ ਦੂਸਰੀਆਂ ਪਾਰਟੀਆਂ ਨੂੰ ਖੋਰਾ ਲੱਗ ਰਿਹਾ। That means ਕਿ ਅਕਾਲੀ ਦਲ ਦੀ ਸਿਚੁਏਸ਼ਨ ਅੰਮ੍ਰਿਤਸਰ ਦੇ ਵਿੱਚ ਹੀ ਸਿਚੁਏਸ਼ਨ ਇੱਕਦਮ ਹੀ ਬਦਲ ਗਈ ਪਿਛਲੇ 3-4 ਦਿਨਾਂ ਤੋਂ। ਤਲਬੀਰ ਗਿੱਲ ਹੋਣੀ, ਅਕਾਲੀ ਦਲ ਤੁਹਾਡੇ, ਤੁਸੀਂ ਪਹਿਲਾਂ ਹਿੱਸੇ ਵੀ ਰਹੇ, ਅਲਾਈਅੰਸ ਦੇ ਵਿੱਚ ਵੀ ਸੀ, ਹੁਣ ਅਕਾਲੀ ਦਲ ਦੀ ਪੋਜੀਸ਼ਨ ਫਿਰ ਕੀ ਦੇਖਦੇ? ਜੇ BJP ਵਧ ਰਹੀ, that means ਕਿ ਅਕਾਲੀ ਦਲ ਦੀ ਕੀ ਪੋਜੀਸ਼ਨ ਹੈ, congress ਦੀ ਜਾਂ ਆਮ ਆਦਮੀ ਪਾਰਟੀ ਦੀ ਕੀ ਪੋਜੀਸ਼ਨ ਹੈ?
ਦੇਖੋ, ਅੱਜ ਅਕਾਲੀ ਦਲ ਆਪਦੇ ਸਰਵਾਈਵਲ ਦੀ ਲੜਾਈ ਲੜ ਰਿਹਾ, ਉਹ ਕੋਈ ਜਿੱਤਣ ਦੀ ਲੜਾਈ ਨਹੀਂ ਲੜ ਰਿਹਾ। ਉਹ ਇੱਕ ਪਰਿਵਾਰ ਦੀ ਲੜਾਈ ਲੜ ਰਿਹਾ ਕਿ ਪਰਿਵਾਰ ਨੂੰ ਕਿਵੇਂ ਬਚਾਇਆ ਜਾਵੇ, ਕਿਵੇਂ ਪਰਿਵਾਰ ਨੂੰ ਰਾਜਨੀਤੀ ਦੇ ਵਿੱਚ ਜਿਉਂਦੇ ਰੱਖਣਾ। ਉਹ ਕੋਈ ਵਿਚਾਰਧਾਰਾ ਦੀ ਲੜਾਈ ਨਹੀਂ ਲੜ ਰਹੇ। ਤੇ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਵਿਚਾਰਧਾਰਾ ਤੇ ਪਹਿਰਾ ਦਿੰਦੀ, ਜੋ ਕਹਿੰਦੀ ਉਹ ਕਰਦੀ ਹੈ। ਅੱਜ ਚਾਹੇ ਧਾਰਾ 370 ਦੀ ਗੱਲ ਹੋਵੇ, ਉਹਨਾਂ ਆਪਦੇ ਆਪਦੇ ਮੈਨੀਫੈਸਟੋ 'ਚ ਲਿਖਿਆ ਸੀ, ਉਹ ਕਰਕੇ ਦਿਖਾਇਆ। ਅੱਜ ਰਾਮ ਮੰਦਿਰ ਦੀ ਗੱਲ ਹੋਵੇ, ਅੱਜ ਤਿੰਨ ਤਲਾਕ ਦੀ ਗੱਲ ਹੋਵੇ, ਉਹ ਇਤਿਹਾਸਿਕ ਫੈਸਲੇ ਨੇ ਜਿਹੜੇ ਕਿ ਸੋਚੇ ਨਹੀਂ ਜਾ ਸਕਦੇ ਸੀ, ਕਲਪਨਾ ਹੀ ਨਹੀਂ ਕੀਤੀ ਜਾ ਸਕਦੀ ਸੀ ਕਿ ਇਹ ਕੰਮ ਹੋ ਵੀ ਸਕਦੇ, ਉਹ ਕੰਮ ਕਰਕੇ ਦਿਖਾਏ ਹੈ।
ਜੀ ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਜਿਹੜੇ ਕਿਸਾਨ ਪਿੰਡਾਂ 'ਚ ਜਾਂਦੇ ਆਮ ਆਦਮੀ ਪਾਰਟੀ ਦੇ ਆਗੂ, ਉਹਨਾਂ ਦਾ ਵਿਰੋਧ ਹੋ ਰਿਹਾ, ਸੰਧੂ ਸਾਹਿਬ ਦਾ ਵੀ ਹੋਇਆ, ਹੰਸਰਾਜ ਹੰਸ ਉਹਨਾਂ ਦਾ ਵੀ ਹੋਇਆ ਜੀ। ਤੁਸੀਂ ਤੇ ਪਿੰਡਾਂ ਦੇ ਵਿੱਚ ਕਿਉਂਕਿ ਵੈਲ ਕਨੈਕਟਡ ਰਹੇ ਹੋ ਪਹਿਲਾਂ ਵੀ ਪਾਰਟੀਆਂ ਲਈ ਜਦੋਂ ਕੰਮ ਕਰਦੇ ਸੀਗੇ ਅਕਾਲੀ ਦਲ ਲਈ, ਕਿਸਾਨਾਂ ਦੇ ਨਾਲ ਤਾਲਮੇਲ ਬਣਾ ਕੇ ਰੱਖਦੇ ਸੀਗੇ, ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹ ਸਥਿਤੀ ਕਿਉਂ ਨਹੀਂ ਬਣ ਰਹੀ? ਕਿਸਾਨਾਂ ਦੇ ਨਾਲ ਬੈਠ ਕੇ ਗੱਲਬਾਤ ਕਿਉਂ ਨਹੀਂ ਹੋ ਪਾ ਰਹੀ ਔਰ ਕਿਸਾਨ ਕਿਉਂ ਨਹੀਂ ਸਮਝ ਪਾ ਰਹੇ ਭਾਰਤੀ ਜਨਤਾ ਪਾਰਟੀ ਦੀਆਂ ਗੱਲਾਂ ਨੂੰ?
ਅੱਜ ਕਿਸਾਨ ਵੀ ਸਮਝ ਰਹੇ ਹੈ ਤੇ ਪੰਜਾਬ ਵੀ ਸਮਝ ਰਿਹਾ। ਜਿਹੜੇ ਵਿਰੋਧ ਕਰਨ ਵਾਲੇ ਲੋਕ ਹੈ, ਇਹ ਬਾਕੀ ਪਾਰਟੀ ਦੇ ਇਸ਼ਾਰਿਆਂ ਤੇ ਲੱਗੇ ਹੋਏ ਹੈ। ਭਾਰਤੀ ਜਨਤਾ ਪਾਰਟੀ ਇੱਕ ਵਾਹਦ ਪਾਰਟੀ ਹੈ ਜਿਨ੍ਹਾਂ ਨੇ ਕਿਸਾਨਾਂ ਦੀ ਆਮਦਨ ਦੁੱਗਣੀ ਕੀਤੀ। ਭਾਰਤੀ ਜਨਤਾ ਪਾਰਟੀ ਇੱਕ ਵਾਹਦ ਪਾਰਟੀ ਹੈ ਜਿਹੜੀ ਕਿਸਾਨਾਂ ਦੇ ਲਈ ਖੜਦੀ ਹੈ। ਅੱਜ ਪੰਜਾਬ ਹੀ ਇੱਕ ਇਹੋ ਜਿਹਾ ਸੂਬਾ ਹੈ ਦੇਸ਼ ਦੇ ਵਿੱਚ ਜਿੱਥੇ ਅੱਜ ਕਣਕ ਝੋਨੇ ਤੇ MSP 40,000 crore ਰੁਪਇਆ ਹਰ 6 ਮਹੀਨਿਆਂ ਬਾਅਦ ਹਰੇਕ ਕਿਸਾਨ ਦੇ ਖਾਤੇ 'ਚ ਆਉਂਦਾ। ਅੱਜ ਜਿਹੜੀ ਇਹ ਲੜਾਈ ਬਾਕੀ ਕਿਸਾਨ ਲੀਡਰ ਲੜ ਰਹੇ, ਦੇਸ਼ ਦੇ ਵਿੱਚ MSP ਦੀ ਲੜਾਈ ਲੜ ਰਹੇ, ਆਪਣੇ ਪੰਜਾਬ ਦੇ ਕਿਸਾਨਾਂ ਤੇ ਮੋਢਿਆਂ ਤੇ ਰੱਖ ਕੇ ਲੜਾਈ ਲੜੀ ਜਾ ਰਹੀ ਹੈ। ਤੇ ਮੈਂ ਤੁਹਾਡੇ ਜ਼ਰੀਏ ਪੰਜਾਬ ਦੇ ਕਿਸਾਨ ਵੀਰਾਂ ਨੂੰ ਵੀ ਆਹਨਾ ਵੀ ਇਹਨਾਂ ਚੀਜ਼ਾਂ ਤੋਂ ਸੁਚੇਤ ਹੋ। ਜੇ ਅੱਜ ਦੇਸ਼ ਦੇ ਵਿੱਚ MSP ਮਿਲ ਗਈ ਨਾ, ਤੇ ਕਣਕ ਤੇ ਝੋਨਾ ਆਪਣਾ ਰੁਲਣਾ, ਕਿਸੇ ਨੇ ਨਾ ਆਪਣਾ ਕਣਕ ਚੁੱਕਣਾ ਨਾ ਆਪਣਾ ਝੋਨਾ ਚੁੱਕਣਾ। ਅੱਜ ਆਪਾਂ ਨੂੰ ਮਿਲ ਰਹੀ ਹੈ, ਸਾਰੇ ਕੰਮ ਆਪਣੇ ਹੋ ਰਹੇ ਹੈ। ਕੇਂਦਰ ਦੇ ਵਿੱਚ ਪਹਿਲੀ ਵਾਰੀ ਵਾਹਦ ਇੱਕ ਪ੍ਰਧਾਨ ਮੰਤਰੀ ਆਏ ਹੈ, ਵਾਹਦ ਇੱਕ ਸਰਕਾਰ ਆਈ ਹੈ ਜਿਹੜੀ ਪੰਜਾਬ ਬਾਰੇ ਸੋਚ ਰਹੀ ਹੈ, ਪੰਜਾਬੀਆਂ ਬਾਰੇ ਸੋਚ ਰਹੀ ਹੈ। ਅੱਜ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਕਿਹਨੇ ਖੋਲ੍ਹਿਆ? ਮੋਦੀ ਸਾਹਿਬ ਨੇ ਖੋਲ੍ਹਿਆ। ਅੱਜ ਪੰਜਾਬ ਦੇ ਵਿੱਚ ਵੰਦੇ ਭਾਰਤ ਟ੍ਰੇਨ ਚੱਲੀ ਹੈ ਸਪੈਸ਼ਲ, ਆਪਣੇ delhi ਤੋਂ ਲੈ ਕੇ ਅਨੰਦਪੁਰ ਸਾਹਿਬ, delhi ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਤੱਕ ਮੋਦੀ ਸਾਹਿਬ ਨੇ ਚਲਾਈ ਹੈ। ਅੱਜ ਪੰਜਾਬ ਦੇ ਵਿੱਚ 10,000 ਕਿਲੋਮੀਟਰ ਨੈਸ਼ਨਲ ਹਾਈਵੇ ਬਣਿਆ, 46,000 ਕਰੋੜ ਰੁਪਇਆ ਲਾ ਕੇ ਦੇਸ਼ ਦੀ ਸਰਕਾਰ ਨੇ ਬਣਾਇਆ। ਪਿਛਲੇ 10 ਸਾਲਾਂ ਦੇ ਵਿੱਚ 90% ਗ੍ਰਾਂਟ ਜਿਹੜੀ ਆਈ ਆ ਪਿੰਡਾਂ ਨੂੰ, ਉਹ ਕੇਂਦਰ ਦੀ ਸਰਕਾਰ ਨੇ ਦਿੱਤੀ, ਕਿਸੇ ਸੂਬੇ ਦੀ ਸਰਕਾਰ ਨੇ ਦਿੱਤੀ। ਜੋ ਡਿਵੈਲਪਮੈਂਟ ਪਿੰਡਾਂ ਦੀ ਪਿਛਲੇ 10 ਸਾਲਾਂ 'ਚ ਹੋਈ ਹੈ, ਉਹ ਡਿਵੈਲਪਮੈਂਟ ਕੇਂਦਰ ਦੀ ਸਰਕਾਰ ਕਰਕੇ ਹੋਈ ਹੈ। ਅੱਜ ਰੂਰਲ ਸੜਕਾਂ ਬਣੀਆਂ ਜਿੰਨੀਆਂ ਪੰਜਾਬ ਦੇ ਵਿੱਚ 80,000 ਕਿਲੋਮੀਟਰ ਰੂਰਲ ਸੜਕ ਬਣੀ ਹੈ, ਪੰਜਾਬ ਦੀ ਸੂਬੇ ਦੀ ਸਰਕਾਰ ਨੇ ਕਿਤੇ ਪੈਚ ਵੀ ਨਹੀਂ ਲਾਇਆ, ਉਹ ਵੀ ਕੇਂਦਰ ਦੀ ਸਰਕਾਰ ਨੇ ਬਣਾਈ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ 13-0 ਦਾ ਦਾਅਵਾ ਕਰ ਰਹੀ ਹੈ ਜੀ। ਸੂਬੇ ਦੇ ਵਿੱਚ ਕੀ ਆਮ ਆਦਮੀ ਪਾਰਟੀ ਜਿਹੜੀ ਗੱਲ ਕਰਦੀ ਹੈ ਕਿ ਅਸੀਂ ਵਧੀਆ ਪ੍ਰਸ਼ਾਸਨ ਦਿੱਤਾ, ਪਰ Bharatiya Janata Party law and order ਦੀ ਗੱਲ ਕਰਦੀ ਆ। ਤੁਸੀਂ ਇਸ ਨੂੰ, ਉਹਨਾਂ ਦੇ ਦਾਅਵੇ ਨੂੰ ਕਿਵੇਂ ਦੇਖਦੇ ਹੋ ਕਿ ਕੀ ਉਹ ਸੱਚਮੁੱਚ ਇਸ ਪੋਜੀਸ਼ਨ ਦੇ ਵਿੱਚ ਨੇ ਕਿ 13-0 ਲੈ ਜਾਣਗੇ ਜੀ?
ਦੇਖੋ, ਬਦਲਾਵ ਦੀ ਗੱਲ ਕਰਦੇ ਆ ਵੀ 70 ਸਾਲ ਬਾਅਦ ਸਾਨੂੰ ਮੌਕਾ ਮਿਲਿਆ, ਅਸੀਂ ਇੱਕ ਬਦਲਾਵ ਲੈ ਕੇ ਆਏ ਆ। ਤੁਹਾਡੇ ਜ਼ਰੀਏ ਮੈਂ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਅੱਜ 70 ਸਾਲ ਬਾਅਦ ਬਦਲਾਵ ਆਇਆ ਪੰਜਾਬ ਦੇ ਵਿੱਚ। ਇਹ ਆਇਆ ਕਿ 50,000 ਕਰੋੜ ਦਾ ਕਰਜ਼ਾ ਚੜ੍ਹਿਆ 2 ਸਾਲਾਂ ਦੇ ਵਿੱਚ।
ਅੱਜ ਬਦਲਾਵ ਇਹ ਆਇਆ ਕਿ ਪੰਜਾਬ ਦੀ ਸਰਕਾਰੀ ਨੌਕਰੀ ਜਿਹੜੀ ਹੈ ਉਹ ਪੰਜਾਬ ਤੋਂ ਬਾਹਰ ਹਰਿਆਣਾ ਤੇ delhi ਦੇ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ। ਅੱਜ ਬਦਲਾਵ ਇਹ ਆਇਆ ਕਿ ਪੰਜਾਬ ਦੇ ਜਿਹੜੇ ਅਫਸਰ ਵੀ ਹੈ ਉਹਨਾਂ ਨੂੰ ਖੁੱਡੇ ਲਾਈਨ ਲਾ ਕੇ delhi ਤੋਂ ਲਿਆ ਕੇ ਅਫਸਰ ਲਾਏ ਜਾ ਰਹੇ ਹੈ। ਅੱਜ ਬਦਲਾਵ ਇਹ ਆਇਆ ਕਿ ਆਪਣਾ ਪੰਜਾਬ ਦਾ ਮੁੱਖ ਮੰਤਰੀ ਐਡਾ ਕਮਜ਼ੋਰ ਕਰਤਾ ਕਿ ਉਹ ਕੋਈ ਉਦਘਾਟਨ ਨਹੀਂ ਕਰ ਸਕਦੇ। ਹਰ ਉਦਘਾਟਨ ਲਈ, ਹਰ ਕੋਈ ਨੀਂਹ ਪੱਥਰ ਰੱਖਣ ਲਈ ਇਹਨਾਂ ਨੂੰ delhi ਦੇ ਮੁੱਖ ਮੰਤਰੀ ਦਾ ਆਸਰਾ ਲੈਣਾ ਪੈਂਦਾ। ਅੱਜ ਬਦਲਾਵ ਇਹ ਆਇਆ ਕਿ ਪੰਜਾਬ ਦੀ ਧੀ ਭੈਣ ਨਸ਼ਾ ਨਹੀਂ ਸੀ ਕਰਦੀ, ਅੱਜ ਪੰਜਾਬ ਦੀਆਂ ਕੁੜੀਆਂ ਨਸ਼ਾ ਕਰਨ ਲੱਗ ਗਈਆਂ। ਅੱਜ ਬਦਲਾਵ ਇਹ ਆਇਆ ਕਿ ਪੰਜਾਬ 'ਚ ਚਿੱਟੇ ਦੇ ਬੋਰਡ ਨਹੀਂ ਸੀ ਲੱਗੇ ਹੁੰਦੇ, ਚਿੱਟਾ ਇੱਥੇ ਵਿਕਦਾ, ਚਿੱਟਾ ਉੱਥੇ ਵਿਕਦਾ। ਅੱਜ ਬਦਲਾਵ ਇਹ ਆਇਆ ਕਿ ਕੋਈ ਘਰ 'ਚ ਸੁਰੱਖਿਅਤ ਨਹੀਂ, ਕੋਈ ਦੁਕਾਨ 'ਚ ਸੁਰੱਖਿਅਤ ਨਹੀਂ, ਕੋਈ ਮਕਾਨ 'ਚ ਸੁਰੱਖਿਅਤ ਨਹੀਂ। ਦਿਨ ਦਿਹਾੜੇ ਫਿਰੌਤੀਆਂ ਮੰਗੀਆਂ ਜਾ ਰਹੀਆਂ, ਇਹਨਾਂ ਦੇ ਆਪਦੇ ਇੰਟੈਲੀਜੈਂਸ ਵਿੰਗ ਦੇ ਉੱਤੇ ਹਮਲੇ ਹੋ ਰਹੇ, ਇਹਨਾਂ ਦੇ ਥਾਣਿਆਂ ਦੇ ਉੱਤੇ ਹਮਲੇ ਹੋ ਰਹੇ ਆ। ਅੱਜ ਬਦਲਾਵ ਇਹ ਆਇਆ, ਅੱਜ ਬਦਲਾਵ ਇਹ ਆਇਆ ਕਿ ਪੰਜਾਬ ਦੀਆਂ ਰਾਜ ਸਭਾ ਦੀਆਂ ਸੀਟਾਂ ਪੰਜਾਬ ਤੋਂ ਬਾਹਰੀਆਂ ਨੂੰ ਵੇਚੀਆਂ ਜਾ ਰਹੀਆਂ। ਬਦਲਾਵ ਇਹ ਆਇਆ ਕਿ ਪੰਜਾਬੀਆਂ ਦੇ ਪੈਸੇ ਨਾਲ ਪੰਜਾਬ ਤੋਂ ਬਾਹਰ ਇਲੈਕਸ਼ਨ ਲੜੇ ਜਾਂਦੇ, ਬਾਕੀ ਸੂਬਿਆਂ ਦੇ ਵਿੱਚ ਇਲੈਕਸ਼ਨ ਲੜੇ ਜਾ ਰਹੇ। ਅੱਜ ਬਦਲਾਵ ਇਹ ਆਇਆ ਕਿ ਪੰਜਾਬ ਦਾ ਮੁੱਖ ਮੰਤਰੀ delhi ਦੀ ਮੁੱਖ ਮੰਤਰੀ ਦੀ ਟਾਕੀ 'ਚ ਲਟਕਿਆ ਹੁੰਦਾ। ਇਹ ਹਾਲਾਤ ਪੰਜਾਬ ਦੇ ਮੁੱਖ ਮੰਤਰੀ ਦੇ ਬਣਾਤੇ ਹੈ। ਸੋ ਜੇ ਇਹੋ ਜਿਹਾ ਬਦਲਾਵ ਆਇਆ, ਇਹੋ ਜਿਹਾ ਇਹਨਾਂ ਨੂੰ ਤੋਹਫਾ ਪੰਜਾਬ ਦੇ ਲੋਕ 4 ਜੂਨ ਨੂੰ ਦੇ ਦੇਣਗੇ।
ਬਰਾੜ ਸਾਹਿਬ, ਤੁਸੀਂ ਸ਼ਹਿਰਾਂ ਦੇ ਵਿੱਚ ਵੀ ਜਾ ਰਹੇ ਹੋ, ਪਿੰਡਾਂ ਦੇ ਵਿੱਚ ਵੀ ਜਾ ਰਹੇ ਹੋ। ਸ਼ਹਿਰਾਂ ਦੇ ਵਿੱਚ ਤੇ BJP ਦੇ ਵਧੀਆ ਕਾਡਰ ਹੈਗਾ ਆ ਜੀ, ਪਿੰਡਾਂ ਦੀ ਪੋਜੀਸ਼ਨ ਕੀ ਰਹੇਗੀ? ਕੀ ਪਿੰਡਾਂ ਦੇ ਲੋਕ, ਚਲੋ ਕਿਸਾਨਾਂ ਦੀ ਤੁਸੀਂ ਗੱਲ ਕਰ ਰਹੇ, ਪਰ ਪਿੰਡਾਂ 'ਚ ਹੋਰ ਵਰਗਾਂ ਦੇ ਵੀ ਲੋਕ ਰਹਿੰਦੇ ਨੇ, ਪਰ ਉਹ ਕਿਤੇ ਨਾ ਕਿਤੇ ਆਮ ਭਾਰਤੀ ਜਨਤਾ ਪਾਰਟੀ ਉਹਨਾਂ ਤੱਕ ਨਹੀਂ ਅਪਰੋਚ ਪਿਛਲੇ ਸਮੇਂ 'ਚ ਬਣਾ ਸਕੀ। ਹੁਣ ਕੀ ਮਾਹੌਲ ਰਹੇਗਾ ਜੀ?
ਆਹ ਮੈਂ ਰੋਜ਼ ਆਪ 10 ਤੋਂ 12 ਪਿੰਡਾਂ ਦੇ ਪ੍ਰੋਗਰਾਮ ਕਰਦਾ। ਹਰ ਪਿੰਡ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਲੋਕ ਜੁਆਇਨ ਕਰ ਰਹੇ, ਲੋਕ ਪਿਆਰ ਦੇ ਰਹੇ, ਲੋਕ ਆਸ਼ੀਰਵਾਦ ਦੇ ਰਹੇ ਆ ਸਾਨੂੰ। 4 ਜੂਨ ਨੂੰ ਦੇਖਿਓ ਜੋ ਨਤੀਜੇ ਆਉਣਗੇ, ਉਦੋਂ ਨਤੀਜੇ ਕੁਝ ਹੋਰ ਹੋਣਗੇ।
ਕੀ ਨਤੀਜੇ ਹੋਣਗੇ ਜੀ?
ਭਾਰਤੀ ਜਨਤਾ ਪਾਰਟੀ ਵੱਡੇ ਬਹੁਮਤ ਦੇ ਨਾਲ ਦੇਸ਼ 'ਚ ਵੀ ਸਰਕਾਰ ਬਣਾਊ, ਪੰਜਾਬ 'ਚ ਵੀ ਸਭ ਤੋਂ ਵੱਡਾ ਵੋਟ ਸ਼ੇਅਰ ਲੈ ਕੇ ਅੱਗੇ।
ਬਰਾੜ ਸਾਹਿਬ, ਬਹੁਤ ਸਾਰੇ ਵੱਖ-ਵੱਖ ਪਾਰਟੀਆਂ ਦੇ ਆਗੂ ਭਾਰਤੀ ਜਨਤਾ ਪਾਰਟੀ ਚਲੇ ਗਏ, ਰੋਜ਼ ਜੁਆਇਨਿੰਗ ਹੁੰਦੀ ਹੈ। ਕੱਲ ਵੀ ਜਾਖੜ ਸਾਹਿਬ ਨੇ ਕੀਤੀ ਆ, ਕੁਝ ਜਿਹੜੇ ਦੂਸਰੀਆਂ ਪਾਰਟੀਆਂ ਜੋ ਬਹੁਤਿਆਂ ਨੂੰ ਤੁਸੀਂ ਵੀ ਲੈ ਕੇ ਆਏ ਹੋ, ਪਰ ਇਹ ਸਾਰੇ ਕਹਿ ਰਹੇ ਅਜੇ ਵੀ ਇਹ ਟ੍ਰੇਲਰ ਹੈ ਜੀ, 2027 ਦੇ ਵਿੱਚ ਜਿਹੜਾ ਇਸ ਤੋਂ ਅੱਗੇ ਜਿਹੜੀ ਇਹ ਪੂਰੀ ਫਿਲਮ 2027 ਤੱਕ ਆਏਗੀ। ਕੀ ਇਹ ਲੱਗਦੀ ਕਿ ਕੋਈ ਬੰਦਾ ਬਚੇਗਾ ਕਿ ਜਿਹੜਾ 2027 ਤੱਕ ਵੀ ਤੁਸੀਂ ਸ਼ਾਮਲ ਕਰਾਉਣਾ ਹੈ ਜੀ?
ਦੇਖੋ, ਭਾਰਤੀ ਜਨਤਾ ਪਾਰਟੀ ਸਿਰਫ 23 ਵਿਧਾਨ ਸਭਾ ਦੇ ਉੱਤੇ ਇਲੈਕਸ਼ਨ ਲੜਦੀ ਸੀ, 3 ਲੋਕ ਸਭਾ ਤੇ ਲੜਦੀ ਸੀ। ਅੱਜ ਅਸੀਂ 117 ਵਿਧਾਨ ਸਭਾ ਲੜਨੀ ਆ, 13 ਦੀਆਂ 13 ਲੋਕ ਸਭਾ ਦੀਆਂ ਇਲੈਕਸ਼ਨ ਲੜਨੀ ਹੈ। ਤੇ ਜਦੋਂ ਅਸੀਂ ਇੰਨੀ ਵੱਡੇ ਪੱਧਰ ਦੇ ਉੱਤੇ ਲੜਾਈ ਲੜਨੀ ਹੈ ਤੇ ਸਾਡਾ ਪਰਿਵਾਰ ਬੜਾ ਛੋਟਾ ਸੀ। ਅੱਜ ਪਰਿਵਾਰ ਵੱਡਾ ਹੋ ਰਿਹਾ ਤੇ ਦਿਨੋਂ ਦਿਨ ਵੱਡਾ ਹੁੰਦਾ ਜਾਣਾ। ਹਜੇ ਤਾਂ ਸ਼ੁਰੂਆਤਾਂ, ਆਉਂਦੇ ਸਮੇਂ 'ਚ ਵੇਖਿਓ ਕੀ ਬਣਦਾ।
2027 ਦੇ ਵਿੱਚ ਜਿਹੜੀ ਨੇ ਤੁਸੀਂ ਮੰਨਦੇ ਹੋ ਕਿ ਤੁਸੀਂ ਜਿਹੜੀ ਦਾਅਵਾ ਕਰਦੇ ਹੋ ਇਸ ਦੇ ਵਿੱਚ ਕਿੰਨੇ ਕੁ ਪਰਸੈਂਟੇਜ ਆਏ ਲੱਗਦਾ ਕਿ ਸਰਕਾਰ ਹੀ ਭਾਰਤੀ ਜਨਤਾ ਪਾਰਟੀ ਬਣਾ ਜਾਏਗੀ?
ਗੁਰੂ ਦੀ ਬਖਸ਼ਿਸ਼ ਰਹੀ, ਇਤਿਹਾਸ ਸਿਰਜਾਂਗੇ। ਬਹੁਤ ਵੱਡੇ ਮਾਰਜਨ ਨਾਲ ਭਾਰਤੀ ਜਨਤਾ ਪਾਰਟੀ ਦੀ ਇਕੱਲਿਆਂ 2027 ਦੇ ਵਿੱਚ ਸਰਕਾਰ ਬਣੂ।
ਡਾਕਟਰ ਸਾਹਿਬ, ਮੇਰਾ ਆਖਰੀ ਸਵਾਲ, ਤੁਸੀਂ ਆਰਗੇਨਾਈਜੇਸ਼ਨ ਦਾ ਵੀ ਕੰਮ ਨਾਲ ਦੇਖਦੇ ਹੋ, ਕਿਹੜੇ ਮੋਦੀ ਸਾਹਿਬ ਦੀਆਂ ਰੈਲੀਆਂ, ਅਮਿਤ ਸ਼ਾਹ ਜੀ ਦੀਆਂ ਪਾਰਟੀ ਵੱਡੇ ਲੀਡਰਸ਼ਿਪ ਦੀਆਂ ਰੈਲੀਆਂ ਫਾਈਨਲ ਹੋ ਗਈਆਂ ਨੇ ਔਰ ਕਿਹੜੇ ਐਂਡਲੇ ਦਿਨਾਂ ਦੇ ਵਿੱਚ ਕਰਨਗੇ ਜਾਂ ਪਹਿਲਾਂ ਵੀ ਕਰ ਸਕਦੇ ਪੰਜਾਬ ਦੇ ਵਿੱਚ ਆ ਕੇ ਪ੍ਰਧਾਨ ਮੰਤਰੀ ਜੀ?
ਦੇਖੋ, ਉਹਨਾਂ ਦੀਆਂ ਹਜੇ ਕੋਈ ਡੇਟਸ ਫਾਈਨਲ ਨਹੀਂ ਹੋਈਆਂ, ਪਰ ਤਕਰੀਬਨ ਇਹ ਹੈ ਕਿ 4 ਤੋਂ 5 ਰੈਲੀਆਂ ਪੰਜਾਬ ਦੇ ਵਿੱਚ ਮੋਦੀ ਸਾਹਿਬ ਦੀਆਂ ਹੋਣਗੀਆਂ। ਅਮਿਤ ਸ਼ਾਹ ਜੀ ਵੀ ਆ ਰਹੇ ਹੈ। ਕੇਂਦਰ ਦੇ ਕਈ ਮੰਤਰੀ ਆਲਰੇਡੀ ਪੰਜਾਬ ਦੇ ਵਿੱਚ ਆ ਕੇ ਪ੍ਰਚਾਰ ਸ਼ੁਰੂ ਕਰਤਾ ਹੋਇਆ ਤੇ ਆਉਂਦੇ ਦਿਨਾਂ ਦੇ ਵਿੱਚ ਕੇਂਦਰ ਦੇ ਹੋਰ ਮੰਤਰੀ ਵੀ ਆ ਰਹੇ ਹੈ ਤੇ ਹੋਰ ਸਟੇਟਾਂ ਦੇ ਐਮਐਲਏ, ਮਿਨਿਸਟਰ ਤੇ ਜਿਹੜੇ ਉੱਥੇ ਦੀ ਲੀਡਰਸ਼ਿਪ ਹੈ ਉਹ ਆ ਰਹੇ।
ਇਹਦੇ ਤੇ ਚੋਣ ਹੋ ਗਈ ਆ। ਇਹੋ ਕਿਹਾ ਜਾ ਰਿਹਾ ਸੀ ਕਿ ਅਖੀਰਲੇ ਦਿਨਾਂ ਦੇ ਵਿੱਚ ਆ ਕੇ ਹਫਤਾ ਇੱਥੇ ਹੀ ਰਹਿਣਾ ਹੈ ਤੇ ਜਿਹੜਾ ਹਵਾ ਹੀ ਚੇਂਜ ਕਰ ਦੇਣੀ ਹੈ ਜੀ।
ਨਹੀਂ, ਅਖੀਰਲੇ ਹਫਤੇ ਨਹੀਂ, ਸਾਡੇ ਅਗਲੇ 2-3 ਦਿਨਾਂ ਦੇ ਵਿੱਚ ਜਦੋਂ ਤੱਕ ਨੋਮੀਨੇਸ਼ਨ ਹੋਣੇ, ਸਾਰੇ ਹਰ ਪਿੰਡ-ਪਿੰਡ ਜਾ ਕੇ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੇ ਬਹਿ ਜਾਣਾ, ਲੋਕਾਂ ਦੇ ਨਾਲ ਖੜੇ ਹੋਊ, ਜੋ ਦੁੱਖ ਤਕਲੀਫ ਹੈ, ਜੋ ਮਸਲੇ ਉਹਨਾਂ ਦੇ, ਉਹ ਅਸੀਂ ਹੱਲ ਕਰਾਵਾਂਗੇ।
Thank you ਜੀ ਬਰਾੜ ਸਾਹਿਬ। ਤਾਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਪਰਮਿੰਦਰ ਸਿੰਘ ਬਰਾੜ ਆਰਗੇਨਾਈਜੇਸ਼ਨ ਦਾ ਕੰਮ ਦੇਖਦੇ ਨੇ। ਪਹਿਲਾਂ ਅਕਾਲੀ ਦਲ ਦੇ ਵਿੱਚ ਸੁਖਬੀਰ ਬਾਦਲ ਦੇ ਕਾਫੀ ਕਰੀਬੀ ਰਹੇ ਸੀ ਤੇ ਉੱਥੇ ਕੰਮ ਕੀਤਾ, ਪਰ ਹੁਣ ਭਾਰਤੀ ਜਨਤਾ ਪਾਰਟੀ 'ਚ ਕੰਮ ਕਰ ਰਹੇ ਨੇ ਔਰ ਵੱਖ-ਵੱਖ ਕਨਸਟੀਚੁਐਂਸੀ 'ਚ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਪ੍ਰਚਾਰ ਕਰਕੇ ਲੋਕਾਂ ਨੂੰ ਲਾਮਬੰਦ ਕਰ ਰਹੇ ਨੇ ਔਰ ਦਾਅਵਾ ਕਰ ਰਹੇ ਨੇ ਕਿ ਪੰਜਾਬ ਦਾ ਨੈਰੇਟਿਵ ਇਸ ਵਾਰ ਚੇਂਜ ਹੋਏਗਾ। 13-0 ਜਿਹੜੀ ਹੈ ਭਾਰਤੀ ਜਨਤਾ ਪਾਰਟੀ 13 ਦੀਆਂ 13 ਸੀਟਾਂ ਦੇ ਉੱਤੇ ਜਿਹੜੀ ਹੈ ਉਹ ਲੋਕ ਸਭਾ ਚੋਣਾਂ ਜਿੱਤੇਗੀ ਤੇ 2027 ਦੀਆਂ ਵਿਧਾਨ ਸਭਾ ਚੋਣਾਂ ਬਾਰੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera TV, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।